ਸਤਿ ਸ਼੍ਰੀ ਅਕਾਲ ਜੀ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਜਿੱਦਾਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਅੱਜ ਅਸੀਂ ਪਹੁੰਚੇ ਹਾਂ civil hospital, ਜਿੱਥੇ ਹੈਲਥ ਮਿਨਿਸਟਰ ਆਏ ਨੇ ਤੇ ਉਹ ਇੱਥੇ ਹਸਪੀਟਲ ਦਾ ਮੁਆਇਜ਼ਾ ਕਰਵਾਉਣ ਆਏ ਨੇ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹ ਇੱਥੇ ਆ ਕੇ ਜਿਹੜੇ ਹਸਪੀਟਲ ਦੇ ਬੈੱਡਸ ਨੇ ਜਾਂ ਵਾਰਡਸ ਨੇ ਜਾਂ ਜਿਹੜੇ ਵੀ ਰੂਮਸ ਨੇ ਜਾਂ ਕਲੀਨਨੈਸ ਹੈ ਜਾਂ ਮੈਡੀਸਨ ਹੈ, ਉਹਦੇ ਉੱਤੇ ਉਹ ਖਾਸ ਧਿਆਨ ਦੇਣ ਵਾਲੇ ਨੇ ਤੇ ਉਹਨਾਂ ਵੱਲੋਂ ਮੈਡੀਸਿਨਸ ਵੀ ਇੱਥੇ ਪ੍ਰੋਵਾਈਡ ਕਰਵਾ ਦਿੱਤੀਆਂ ਗਈਆਂ ਨੇ। ਸੋ ਅੱਜ ਉਹ ਪਹੁੰਚੇ ਨੇ, ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਜਿਹੜੇ ਹਾਲਾਤ ਨੇ civil hospital ਦੇ, ਅਕਸਰ ਸਾਨੂੰ ਦੇਖਣ ਨੂੰ ਮਿਲਦਾ ਕਿ ਨਾਰਮਲੀ ਜਦੋਂ ਅਸੀਂ hospital ਆਉਂਦੇ ਹਾਂ, civil hospital, ਤਾਂ ਜਿਹੜੀ ਫਲੋਰ ਹੈ ਜਾਂ ਵਾਲਸ ਹੈ, ਉਹ ਕਾਫੀ ਜ਼ਿਆਦਾ ਗੰਦੀ ਹੁੰਦੀ ਹੈ। ਉੱਥੇ ਨਾ ਤਾਂ ਪ੍ਰੋਪਰ ਸਫਾਈ ਦਾ ਧਿਆਨ ਦਿੱਤਾ ਜਾਂਦਾ, ਨਾ ਹੀ ਪੇਸ਼ੈਂਟ 'ਤੇ ਇੰਨੀ ਫੋਕਸਲੀ ਕੇਅਰ ਕੀਤੀ ਜਾਂਦੀ ਹੈ, ਨਾ ਹੀ ਉਹਨਾਂ ਨੂੰ ਇੱਕ ਪ੍ਰੋਪਰ ਟਰੀਟਮੈਂਟ ਪ੍ਰੋਵਾਈਡ ਕੀਤਾ ਜਾਂਦਾ। ਪਰ ਫਿਰ ਵੀ ਜਿਹੜੇ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਬਹੁਤ ਸੁਧਾਰ ਕਰ ਰਹੇ ਹਾਂ, ਅਸੀਂ ਪੋਲੀਟੀਕਲੀ ਨਾ ਸਿਰਫ ਲੋਕਾਂ ਦੀ ਹੈਲਪ ਕਰ ਰਹੇ ਹਾਂ, ਬਲਕਿ ਅਸੀਂ ਜਿਹੜੀ ਪਬਲਿਕ ਹੈ ਉਹਨਾਂ ਨੂੰ ਵੀ ਇੱਕ ਬਹੁਤ ਹੀ ਵਧੀਆ ਫੈਸਿਲਿਟੀਜ਼ ਦੇ ਰਹੇ ਹਾਂ। ਪਰ ਕੀ ਅਸਲ ਦੇ ਵਿੱਚ ਇਹ ਹੁੰਦਾ ਪਿਆ ਜਾਂ ਫਿਰ ਇਹ ਸਿਰਫ ਝੂਠੇ ਵਾਅਦੇ ਨੇ? ਸੋ ਜਿਵੇਂ ਕਿ ਮੈਂ ਤੁਹਾਨੂੰ ਸਾਰਿਆਂ ਨੂੰ civil hospital ਦਾ ਮੁਹੱਈਆ ਕਰਵਾਇਆ, ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਜਿਹੜੀ ਕੰਡੀਸ਼ਨ ਹੈ civil hospital ਦੀ, ਬਹੁਤ ਹੀ ਗੰਦੀ ਹੈ, ਜਿਹਦੇ ਕਰਕੇ ਅਸੀਂ ਦੇਖ ਸਕਦੇ ਹਾਂ ਕਿ ਅਸੀਂ ਵਰਕਰਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਪੋਚਾ ਲੱਗ ਰਿਹਾ ਉਹ ਵੀ ਜਿਹੜੇ ਪੇਸ਼ੈਂਟਸ ਨੇ ਉਹਨਾਂ ਦੇ ਕੰਬਲ ਕੱਟ ਕੇ ਲਗਾਇਆ ਜਾ ਰਿਹਾ, ਜੋ ਕਿ ਕਾਫੀ ਜ਼ਿਆਦਾ ਸ਼ਰਮਨਾਕ ਗੱਲ ਹੈ। ਸਟਾਫ ਕੋਲੋਂ ਇੰਨਾ ਵੀ ਨਹੀਂ ਹੋ ਰਿਹਾ ਕਿ ਉਹ ਜਿਹੜੇ ਪੋਚੇ ਨੇ ਉਹ ਉਹਨਾਂ ਨੂੰ ਦੇ ਸਕਣ, ਜਾਂ ਸਰਕਾਰ ਵੱਲੋਂ ਇੰਨਾ ਵੀ ਨਹੀਂ ਕੀਤਾ ਜਾ ਰਿਹਾ ਕਿ ਉਹ ਜਿਹੜੇ ਆਪਣੇ ਕਲੀਨਨੈਸ ਦੇ ਲਈ, ਹਾਈਜੀਨ ਲਈ ਕੁਛ ਵੀ ਆਪਣੇ ਵੱਲੋਂ ਕੁਛ ਆਪਣਾ ਜਿਹੜਾ ਬਣਦਾ ਹੈ ਉਹ ਵੀ ਨਹੀਂ ਕਰ ਪਾ ਰਹੇ। ਪਰ ਅਸੀਂ ਹੁਣ ਦੇਖ ਸਕਦੇ ਹਾਂ ਕਿ ਅਸੀਂ ਪਹੁੰਚੇ ਐਮਰਜੈਂਸੀ ਦੇ ਅੱਗੇ, ਜਿੱਥੇ ਹੁਣ ਹੈਲਥ ਮਿਨਿਸਟਰ ਸਾਹਿਬ ਜਿਹੜੇ ਅੰਦਰ ਗਏ ਨੇ ਤੇ ਉੱਥੇ ਆਪਣੇ ਵਾਰਡਸ ਦਾ ਤੇ ਆਪਣੇ ਬੈੱਡਸ ਦਾ ਉਹ ਮੁਆਇਜ਼ਾ ਕਰਾਉਣ ਗਏ ਨੇ। ਇਸ ਦੇ ਨਾਲ ਹੀ ਉਹ ਇੰਸਪੈਕਸ਼ਨ ਕਰਨ ਗਏ ਨੇ, ਜਿੱਥੇ ਉਹ ਦੇਖਣਗੇ ਕਿ ਜਿਹੜੀ ਕਲੀਨਨੈਸ ਹੈ ਤੇ ਜਿੰਨੇ ਵੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਜਾ ਰਹੀ ਹੈ ਵਰਗ ਲੋਕਾਂ ਨੂੰ ਜਿਹੜੇ ਨਹੀਂ ਅਫੋਰਡ ਕਰ ਸਕਦੇ, ਜਿਨ੍ਹਾਂ ਕੋਲ ਇੰਨਾ ਨਹੀਂ ਹੈ, ਬਟ ਸਟਿਲ ਉਹ ਇੱਥੇ ਆਉਂਦੇ ਨੇ civil hospital, ਇੱਕ ਉਮੀਦ ਨਾਲ ਆਉਂਦੇ ਨੇ ਕਿ ਇੱਥੇ ਆ ਕੇ ਸਾਨੂੰ ਇੱਕ ਵਧੀਆ ਟਰੀਟਮੈਂਟ ਮਿਲੇਗਾ, ਇੱਕ ਵਧੀਆ ਫੈਸਿਲਿਟੀ ਮਿਲੇਗੀ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਆਰਓ ਦੇ ਪਾਣੀ ਦੇ ਲਈ ਆਰਓ ਵੀ ਨਹੀਂ ਲੱਗੇ ਹੋਏ, ਤੇ ਜਿਹੜੀ ਪੋਚੇ ਦੀ ਗੱਲ ਕੀਤੀ ਜਾਵੇ ਜਾਂ ਫਲੋਰਸ ਦੀ ਗੱਲ ਕੀਤੀ ਜਾਵੇ ਜਾਂ ਟੈਂਕਸ ਦੀ ਗੱਲ ਕੀਤੀ ਜਾਵੇ ਤਾਂ ਉਹ ਬਿਲਕੁਲ ਹੀ ਬਹੁਤ ਹੀ ਗੰਦੀ ਕੰਡੀਸ਼ਨ ਦੇ ਵਿੱਚ ਨੇ, ਜਿਨ੍ਹਾਂ ਕਰਕੇ ਮੇਰੇ ਹਿਸਾਬ ਨਾਲ ਇੱਥੇ ਜਿਹੜੇ ਲੋਕੀ ਆ ਰਹੇ ਨੇ ਉਹ ਹੋਰ ਜ਼ਿਆਦਾ ਬਿਮਾਰ ਹੁੰਦੇ ਹੋਣਗੇ। ਸੋ ਹੁਣ ਅੰਦਰ ਗਏ ਨੇ ਤੇ ਦੇਖਦੇ ਹਾਂ ਕੀ ਹੈ ਉਹਨਾਂ ਦਾ ਕਹਿਣਾ।
ਸਰ, ਅੱਜ ਦੌਰਾ ਕੀਤਾ ਸਿਵਲ ਹਸਪਤਾਲ ਵਿੱਚ, ਅਕਸਰ ਹੀ ਸਿਵਲ ਹਸਪਤਾਲ ਸੁਰਖੀਆਂ ਦੇ ਵਿੱਚ ਨਜ਼ਰ ਆ ਜਾਂਦਾ ਹੈ।
ਦੇਖੋ, ਇਹ ਜਿਹੜਾ ਹਸਪਤਾਲ ਹੈ, ਇਹ ਹੁਣ ਸੁਰਖੀਆਂ ਦੇ ਵਿੱਚ ਹੋਏਗਾ।
ਕਿ ਇਹਦੀ ਜਿਹੜੀ ਬਿਲਡਿੰਗ ਹੈ, ਇਹਦੀ ਰੈਨੋਵੇਸ਼ਨ ਹੋ ਗਈ ਆ, ਸਾਰੀਆਂ ਦਵਾਈਆਂ ਮਿਲ ਰਹੀਆਂ, ਹਸਪੀਟਲ ਏਅਰ ਕੰਡੀਸ਼ਨ ਹੋ ਰਿਹਾ, ਸੀਵਰੇਜ ਸਿਸਟਮ ਵੀ ਕੰਮ ਕਰ ਰਿਹਾ, ਪੀਣ ਵਾਲਾ ਠੰਡਾ ਪਾਣੀ ਵੀ ਆ। ਔਰ ਇੱਕ ਨਵਾਂ ਕਨਸੈਪਟ ਜਿਹੜਾ ਅਸੀਂ ਤੁਹਾਡੇ ਬਾਹਰ ਜਿੱਥੇ ਪੋਰਚ ਹੈ ਨਾ ਜੀ, ਇਹਦੇ ਆਸ-ਪਾਸ ਮੈਂ ਜਗ੍ਹਾ ਦੇਖਣ ਜਾ ਰਿਹਾ, ਅਸੀਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਾਵਾਂਗੇ। ਜਿਵੇਂ ਮਰੀਜ਼ ਅੰਦਰ ਆਏਗਾ, ਸਾਡਾ ਸਟਾਫ ਉਹਨਾਂ ਨੂੰ ਪਹਿਲਾਂ ਬਿਠਾਏਗਾ, ਸਾਰੀ ਗੱਲਬਾਤ ਕਰੇਗਾ, ਉਹਨੂੰ ਪੁੱਛੇਗਾ ਕੀ ਤਕਲੀਫ ਹੈ। ਜੇ ਐਮਰਜੈਂਸੀ ਹੈ ਤਾਂ ਐਮਰਜੈਂਸੀ ਲੈ ਕੇ ਜਾਏਗਾ, ਜੇ OPD ਦੀ ਲੋੜ ਹੈ ਤਾਂ OPD 'ਚ ਭੇਜੇਗਾ, ਜੇ ਉਹਦਾ ਕੋਈ ਆਪਰੇਸ਼ਨ ਹੋਣਾ, ਜਿਹੜਾ ਸੰਬੰਧਿਤ ਡਾਕਟਰ ਕੋਲੇ ਪਹੁੰਚਾਏਗਾ ਉਹਨੂੰ। ਸੋ ਅਸੀਂ ਇੱਕ ਨਵਾਂ ਵਰਕ ਕਲਚਰ ਲੈ ਕੇ ਆ ਰਹੇ ਹਾਂ। It's a work in progress. ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ, ਸਾਡੇ MLA ਸਾਹਿਬ ਰੈਗੂਲਰਲੀ ਜੇ ਕੋਈ ਪਾਣੀ ਦੀ ਦਿੱਕਤ ਹੈ, ਇਹਨਾਂ ਨੇ ਆਪ ਹੀ ਕੂਲਰ ਲਵਾਤਾ ਜੀ। ਠੀਕ ਹੈ ਜੀ, ਜਿਹੜੀ ਕੋਈ ਦਿੱਕਤ ਹੈ ਅਸੀਂ ਸੋਲਵ ਕਰ ਰਹੇ ਹਾਂ। ਸਾਡੇ ਮਾਨਯੋਗ ਜਿਹੜੇ ਮੈਂਬਰ ਆਫ ਰਾਜ ਸਭਾ ਦੇ ਹੈਗੇ ਆ ਜੀ ਸੰਜੀਵ ਅਰੋੜਾ ਜੀ, ਉਹ ਸਾਰੇ ਹਸਪਤਾਲ ਦੀ ਸਾਨੂੰ ਜਿਹੜੇ ਹੈਗੇ ਆ NGO ਵੱਲੋਂ ਰੈਨੋਵੇਸ਼ਨ ਕਰਾ ਕੇ ਦੇ ਰਹੇ ਆ। ਸੋ ਲੁਧਿਆਣੇ ਵਿੱਚ ਬਹੁਤ ਅੱਛੇ ਲੋਕ ਹੈ। ਅੱਛੇ ਲੋਕਾਂ ਦੀ ਗੱਲ ਕਰੀਏ ਆਪਾਂ ਤੇ ਇਹ ਜਿਹੜਾ ਤੁਹਾਡਾ ਮਤਲਬ ਪੁਰਾਣੇ ਵਾਲਾ ਜਿਹੜਾ ਤੁਹਾਡਾ ਸਰਕਾਰੀ ਹਸਪਤਾਲਾਂ ਦਾ ਇਮੇਜ ਸੀਗਾ, ਇਹ ਆਉਣ ਵਾਲੇ 6 ਮਹੀਨੇ 'ਚ ਬਦਲ ਜਾਏਗਾ, 2-3 ਮਹੀਨੇ 'ਚ ਬਦਲ ਜਾਏਗਾ।
ਸਰ, ਇੱਕ ਗੱਲ, ਪਿਛਲੇ ਦਿਨਾਂ ਦੇ ਵਿੱਚ ਇੱਕ ਬੰਦੇ ਨੂੰ ਕਰੰਟ ਲੱਗਿਆ ਸੀ, ਕੋਈ ਸਟ੍ਰੈਚਰ ਲੈ ਕੇ ਨਹੀਂ ਆਇਆ, ਆਟੋ ਨੂੰ ਅੰਦਰ ਲੈ ਕੇ ਜਾਣਾ ਪਿਆ ਐਮਰਜੈਂਸੀ ਨੂੰ।
ਦੇਖੋ, ਮੈਂ ਇਹੀ ਤੁਹਾਨੂੰ ਕਹਿ ਰਿਹਾ ਵੀ ਅਸੀਂ ਨਾ ਜਦੋਂ ਕੋਈ ਵੀ ਗੱਲਬਾਤ ਹੁੰਦੀ ਹੈ, ਆਪਾਂ ਉਸ ਤੋਂ ਸਬਕ ਸਿੱਖਦੇ ਹਾਂ। ਮੈਂ ਤੁਹਾਡੇ ਜਦੋਂ 6 ਮਹੀਨੇ, 6 ਮਹੀਨੇ ਤਾਂ ਲੱਗ ਜਾਣਗੇ, ਕਿਉਂਕਿ ਅਸੀਂ ਉਹਦੇ ਵਾਸਤੇ ਸਟਰਕਚਰ ਬਣਾਵਾਂਗੇ ਜੀ। 5-6 ਮਹੀਨੇ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਇਹ ਪਹਿਲੀ ਵਾਰੀ ਇੰਡੀਆ ਦੇ ਵਿੱਚ ਕਨਸੈਪਟ ਲੈ ਕੇ ਆ ਰਹੇ ਅਸੀਂ। ਜਿਵੇਂ ਪੇਸ਼ੈਂਟ ਆਏਗਾ, ਉੱਥੇ ਸਟ੍ਰੈਚਰ ਵੀ ਹੋਏਗਾ, ਵੀਲ ਚੇਅਰ ਵੀ ਹੋਏਗੀ, ਸਟਾਫ ਵੀ ਹੋਏਗਾ। ਉਹ ਪੇਸ਼ੈਂਟ ਨੂੰ ਰਿਸੀਵ ਕਰਕੇ ਜਿਹੜੀ ਵੀ ਉਹਨੂੰ ਲੋੜ ਹੋਏਗੀ ਉਹ ਦੇਣਗੇ। ਔਰ ਪੇਸ਼ੈਂਟ ਕੋਈ ਦਵਾਈ ਬਾਹਰੋਂ ਨਹੀਂ ਲੈ ਕੇ ਆ ਰਿਹਾ। ਦਵਾਈਆਂ ਅਸੀਂ ਦੇ ਦਿੱਤੀਆਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਦੇ ਦਿੱਤੀਆਂ, ਪੈਰਾਮੈਡੀਕਲ ਸਟਾਫ ਭਰਤੀ ਹੋ ਗਿਆ, ਡਾਕਟਰ ਭਰਤੀ ਕਰ ਰਹੇ ਹਾਂ, ਸਪੈਸ਼ਲਿਸਟ ਭਰਤੀ ਕਰ ਰਹੇ ਹਾਂ, ਤੁਹਾਡੇ DNB courses ਚੱਲਦੇ ਆ। ਤੁਹਾਡਾ ਬਹੁਤ ਜਲਦੀ ਤੁਹਾਡਾ ਇੱਕ ਡੇਢ ਮਹੀਨੇ ਦੇ ਵਿੱਚ ਜਿਹੜਾ ਤੁਹਾਡਾ ਬਿਲਡਿੰਗ ਦਾ ਕੰਮ ਕੰਪਲੀਟ ਹੋ ਜਾਣਾ। ਇੰਟੈਂਸਿਵ ਕੇਅਰ ਯੂਨਿਟ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਸਾਰੇ emergency services, life support system, ਜਿਹਦੇ ਵਾਸਤੇ ਪੇਸ਼ੈਂਟ ਨੂੰ PGI refer ਕਰਦੇ ਉਹ ਨਹੀਂ ਕਰਿਆ ਕਰਾਂਗੇ।
ਸਰ, ਜੇਕਰ ਗੱਲ ਕਰੀਏ ਜੱਚੇ ਬੱਚੇ ਦੇ ਉੱਪਰ ਚੂਹੇ ਦੀ ਇੱਕ ਵੀਡੀਓ ਵੀ ਬੜੀ ਵਾਇਰਲ ਹੋਈ ਸੀ।
ਦੇਖੋ, ਮੈਂ ਦੱਸਦਾ ਹੁਣ, ਜਿਹੜੀਆਂ ਤੁਹਾਡੀ ਅਸੀਂ ਨਾ ਚੂਹੇ ਇਸ ਹਸਪਤਾਲ ਚੋਂ ਖਤਮ ਕੀਤੇ ਆ, ਪਹਿਲੀ ਵਾਰੀ ਕੀਤੇ ਆ। ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਸੀ, ਉਹ ਸਾਡੇ ਵਾਸਤੇ ਚੂਹੇ ਛੱਡ ਕੇ ਗਈਆਂ ਸੀ, ਡਾਕਟਰ ਛੱਡ ਕੇ ਨਹੀਂ ਗਈਆਂ, ਸਟਾਫ ਛੱਡ ਕੇ ਨਹੀਂ ਗਈਆਂ, ਮਸ਼ੀਨਾਂ ਛੱਡ ਕੇ ਨਹੀਂ ਗਈਆਂ। ਅਸੀਂ ਜਿਹੜੇ ਚੂਹੇ ਸੀਗੇ ਉਹ ਆਪ ਵੀ ਖਤਮ ਹੋ ਗਏ ਤੇ ਹੁਣ ਚੂਹੇ ਵੀ ਖਤਮ ਹੋ ਗਏ। ਠੀਕ ਹੈ ਜੀ।
ਹੋਰ ਵੀ ਕਿਹੜੀ ਕਿਹੜੀ ਟੈਕਨੋਲੋਜੀਆਂ ਆ ਰਹੀਆਂ ਨੇ ਸਿਵਲ ਹਸਪਤਾਲ ਦੇ ਵਿੱਚ ਤਾਂ ਕਿ ਜਿਹੜਾ ਆਮ ਵਿਅਕਤੀ ਜਿਹੜਾ ਕੀ ਪ੍ਰਾਈਵੇਟ ਤੇ ਨਾ ਜਾ ਪਾਵੇ?
ਦੇਖੋ। ਕਰਨਲ ਸਾਹਿਬ ਕਿੱਥੇ ਆ ਜੀ? ਉਹਨੂੰ ਕਹਿਣਾ ਮੈਨੂੰ ਦੇਵੇ ਯਾਰ, ਉਹ ਦਈਓ DRP ਵਾਲਾ।
ਸਰ, ਹਾਂਜੀ ਹਾਂਜੀ ਸਰ। ਮੰਤਰੀ ਸਾਹਿਬ, ਇੱਕ ਸਵਾਲ ਜੀ।
ਦੇਖੋ, ਮੇਰੀ ਗੱਲ ਸੁਣੋ, ਜਿਹੜੀ ਦੇਸ਼ ਵਾਸਤੇ ਸਭ ਤੋਂ ਜ਼ਰੂਰੀ ਗੱਲ ਹੈ, ਤੁਸੀਂ ਮੇਰੇ ਤੋਂ ਕਿਸੇ ਨੇ ਨਹੀਂ ਪੁੱਛੀ, ਜੋ ਤੁਹਾਡਾ ਜਿਹੜਾ ਨੀਟ ਦਾ ਟੈਸਟ ਸੀਗਾ, ਉਹਦਾ ਪੇਪਰ ਲੀਕ ਹੋਇਆ ਜੀ। 24 ਲੱਖ ਨੌਜਵਾਨਾਂ ਦੇ ਨਾਲ, 24 ਲੱਖ ਨੌਜਵਾਨ ਮੀਨਸ 2.5 ਕਰੋੜ ਪਰਿਵਾਰਾਂ ਦੇ ਨਾਲ ਧੋਖਾ ਹੋਇਆ ਜੀ। ਠੀਕ ਹੈ ਜੀ, ਉਹਦੀ ਕੋਈ ਗੱਲ ਨਹੀਂ ਕਰਦਾ। ਪਿਛਲੇ ਸਾਲ ਦਾ ਮੈਂ ਤੁਹਾਨੂੰ ਦਿਖਾਉਣਾ, ਇੱਕ ਬਹੁਤ ਵੱਡਾ ਸਕੈਮ ਹੈ, ਕਿਸੇ ਨੇ ਅੱਜ ਤੱਕ ਗੱਲ ਨਹੀਂ ਕੀਤੀ ਨੈਸ਼ਨਲ ਲੈਵਲ ਤੇ। ਇਹਨੂੰ ਚੰਗੀ ਤਰ੍ਹਾਂ ਦੇਖ ਲਓ, ਰਿਕਾਰਡ ਕਰ ਲਓ ਜੀ ਇਹਨੂੰ। ਪਿਛਲੀ ਵਾਰੀ ਜਿਹੜਾ ਇੱਕ ਤਾਂ ਹੁੰਦਾ NEET UG under graduate, NEET PG ਦਾ ਸੀਗਾ। ਆਹ ਭਾਰਤ ਸਰਕਾਰ ਦੀ ਚਿੱਠੀ ਹੈ ਜੀ। ਇਹਨਾਂ ਨੇ ਸਾਨੂੰ ਚਿੱਠੀ ਭੇਜੀ ਕਿ ਜਿਹੜੇ ਬੱਚਿਆਂ ਦਾ ਨੀਟ ਵਿੱਚ 0 ਨੰਬਰ ਵੀ ਹੈ, ਉਹਨੂੰ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਉਹਨੂੰ ਐਡਮਿਸ਼ਨ ਦੇ ਦਿਓ। ਆਹ ਚਿੱਠੀ ਆ ਜੀ, ਕਰ ਲਓ, ਦਿਖਾ ਲਓ। Cameraman, can you focus on this? ਵਾਰੀ ਵਾਰੀ ਕਰ ਲਓ ਜੀ। ਠੀਕ ਹੈ ਜੀ। ਉਹਨਾਂ ਨੇ ਉਹਨਾਂ ਨੇ ਕਿਹਾ ਜੀ ਵੀ ਜਿਹਦਾ ਨੀਟ ਦੇ ਵਿੱਚ 0 ਨੰਬਰ ਆਇਆ, 0, ਉਹਨੂੰ ਵੀ ਪੋਸਟ ਗ੍ਰੈਜੂਏਸ਼ਨ ਦੀ ਐਡਮਿਸ਼ਨ ਦੇ ਦਿਓ। ਪਰ ਨੀਟ ਟੈਸਟ ਦਾ ਮਤਲਬ ਕੀ ਹੋਇਆ ਜੀ? ਇਹ ਵੀ ਇੱਕ ਸਕੈਮ ਹੈ। ਇਹ ਕਿਉਂ ਕੀਤਾ? ਕਿਹੜੀ ਲੌਬੀ ਹੈ? ਕਿਹਦੇ ਵਾਸਤੇ ਕੀਤਾ ਕਿ 0 ਨੰਬਰ ਲੈਣ ਵਾਲੇ ਨੂੰ, ਡਾਕਟਰਾਂ ਨੂੰ, ਬਾਕੀ ਸਾਰੇ ਜਿੰਨੇ ਬੱਚੇ ਆ ਉਹਨਾਂ ਨੂੰ ਪਾਸ ਹੋਣ ਲਈ 33 ਨੰਬਰ ਚਾਹੀਦੇ ਆ। ਮੈਂ ਡਾਕਟਰੀ ਕੀਤੀ ਆ, ਸਾਨੂੰ ਪਾਸ ਹੋਣ ਲਈ 50% ਨੰਬਰ ਚਾਹੀਦੇ ਆ। ਇਹ ਨੀਟ ਵਿੱਚ ਕਹਿ ਰਿਹਾ 0% ਨੂੰ ਐਡਮਿਸ਼ਨ ਦੇ ਦਿਓ। ਇਹਦਾ ਮਤਲਬ ਕੀ ਹੋਇਆ? ਇਹ ਸਕੈਮ ਹੋਇਆ ਜੀ, ਇਲੈਕਸ਼ਨਾਂ ਤੋਂ ਪਹਿਲਾਂ ਹੋਇਆ, ਪਿਛਲੇ ਸਾਲ 'ਚ ਹੋਇਆ ਔਰ ਇਹ ਕਿਤੇ ਨਾ ਕਿਤੇ ਕਿਸੇ ਮਾਫੀਆ ਨਾਲ ਮਿਲ ਕੇ, ਇਹ ਕੇਂਦਰ ਸਰਕਾਰ ਦੀ ਚਿੱਠੀ ਹੈ। ਇੱਕ ਮਿੰਟ,
ਸਰ, ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਮੇਰੀ ਗੱਲ ਸੁਣੋ ਜੀ, ਇਹਦੇ ਵਾਸਤੇ ਜਿਹੜੀ ਕਾਰਵਾਈ ਹੈ ਉਹ ਮੈਂ ਨਹੀਂ ਕਰ ਸਕਦਾ। ਇਹ regulatory authority National Medical Commission ਹੈ, ਉਹਨਾਂ ਦੀ ਚਿੱਠੀ ਹੈ। ਮੈਂ ਉਹਨਾਂ ਨੂੰ ਜੋ ਕਹਿ ਸਕਦਾ ਸੀ, ਮੈਂ ਉਹਨਾਂ ਨੂੰ ਕਿਹਾ ਵੀ ਇਹ ਐਥੀਕਲੀ ਗਲਤ ਹੈ, ਇਹ ਮੈਡੀਕਲੀ ਐਥੀਕਲੀ ਗਲਤ ਹੈ ਇਹ, ਬਟ ਲੀਗਲੀ ਜਿਹੜਾ ਹੈਗਾ, ਲੀਗਲ ਉਹਨਾਂ ਨੇ ਡਿਸਾਈਡ ਕਰਨਾ। ਜਿਵੇਂ ਤੁਸੀਂ ਇਲੈਕਸ਼ਨ ਬੌਂਡ ਦਾ ਜਿਹੜਾ ਹੈਗਾ ਜੀ, ਉਹ ਸਰਕਾਰ ਨੇ ਕਾਨੂੰਨ ਬਣਾਤਾ, ਸੁਪਰੀਮ ਕੋਰਟ ਕਹਿੰਦੀ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਿਕ ਹੈ। ਐਦਾਂ ਹੀ ਆ ਵੀ ਜਿਹੜਾ ਹੈਗਾ ਇਹ ਵੀ ਇਲੀਗਲ ਹੈ, ਇਹ ਅਨਕਨਸਟੀਟਿਊਸ਼ਨਲ ਹੈ, ਗਲਤ ਹੈ ਜੀ ਇਹ ਵੀ।
ਹੁਣ ਕੀ ਐਕਸ਼ਨ ਕੀ ਲਿੱਤਾ ਗਿਆ?
ਆ ਦਿਖਾਓ, ਜੇ ਹਿੰਮਤ ਹੈ ਤਾਂ ਇਹ ਦਿਖਾਓ ਵੀ ਨੀਟ ਪੀਜੀ ਵਿੱਚ 0 ਨੰਬਰ ਨਾਲ ਐਡਮਿਸ਼ਨ ਦਿੱਤੀ ਹੈ ਜੀ ਨੈਸ਼ਨਲ ਮੈਡੀਕਲ ਕਮਿਸ਼ਨ ਨੇ, ਕੇਂਦਰ ਸਰਕਾਰ ਨੇ।
ਸਰ, ਐਕਸ਼ਨ ਕੀ ਲਿੱਤਾ ਗਿਆ? ਸਰ, ਹੁਣ ਐਕਸ਼ਨ ਕੀ ਲਿੱਤਾ ਗਿਆ? ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਗਿਆ ਹੁਣ?
ਹਾਂਜੀ,
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਗਿਆ?
ਮੈਂ ਇਹ ਕਹਿ ਰਿਹਾ ਵੀ ਜਿਹੜੇ ਤੁਸੀਂ ਡਾਕਟਰ ਆਉਣੇ ਆ, ਆਪਾਂ ਨੀਟ ਦਾ ਪਰਪਸ ਇਹ ਆ ਕਿ ਮੈਰੀਟੋਰੀਅਸ ਬੱਚੇ ਆਣ।
ਹਾਂਜੀ ਜੀ
ਤੁਸੀਂ ਉਹ ਪਰਪਸ ਹੀ ਡਿਫਾਈ ਕਰਤਾ, ਤੁਸੀਂ ਮੈਰਿਟ ਨੂੰ ਛੱਡ ਕੇ ਪੈਸੇ ਨੂੰ ਚੰਬੜ ਗਏ।
ਜੀ ਜੀ।
ਇਹ ਕੇਂਦਰ ਸਰਕਾਰ ਦੀ ਉਹਨਾਂ ਦੇ ਕੰਮ, ਉਹਨਾਂ ਦੀ ਕਹਿਣੀ ਤੇ ਕਰਨੀ ਦਾ ਫਰਕ ਸਮਝੋ।
ਸਰ, ਜਿਹੜੇ ਸਰਕਾਰੀ ਜਿਹੜੇ ਹੈਗੇ ਨੇ ਹੈਲਥ ਡਿਪਾਰਟਮੈਂਟ, ਜਿਹੜੇ ਡਾਕਟਰ ਬਣਾਉਂਦੇ ਨੇ, ਉਹਨਾਂ ਨੂੰ ਕੀ ਹੈ ਮੈਸੇਜ ਦੇਣਾ?
ਹਾਂਜੀ,
ਜਿਹੜੇ ਸਰਕਾਰੀ ਨੇ ਕਾਲਜ।
ਸਰਕਾਰੀ ਕਾਲਜ ਭਰਾਵੋ ਮੇਰੇ ਕੋਲ ਹੈ, ਉਹ ਮੈਂ ਤੁਹਾਨੂੰ ਦੱਸਦਾ।
ਜੀ।
ਮੈਂ ਨਵੇਂ ਕੋਰਸਸ, ਜਿਵੇਂ ਤੁਹਾਡਾ ਕ੍ਰਿਟੀਕਲ ਕੇਅਰ ਦੇ ਬਲਾਕ ਬਣਾ ਰਹੇ ਆ, ਕੇਂਦਰ ਦੀ ਕੋਈ ਸਕੀਮ ਨਹੀਂ ਹੈ। ਮੈਂ ਉਹਨਾਂ ਨੂੰ ਵੀ ਕਿਹਾ, ਕ੍ਰਿਟੀਕਲ ਕੇਅਰ ਸਪੈਸ਼ਲਿਸਟ ਦੀ ਕੋਰਸਸ ਸ਼ੁਰੂ ਕਰ ਰਹੇ ਹਾਂ ਅਸੀਂ। ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਫੈਮਿਲੀ ਮੈਡੀਸਨ ਦੀ ਇੱਥੇ ਸ਼ੁਰੂ ਕਰ ਰਹੇ ਹਾਂ, ਤੁਹਾਡੀ ਪੀਜੀ ਇੱਥੇ ਸ਼ੁਰੂ ਕਰ ਰਹੇ ਹਾਂ ਜੀ, ਸਾਰੇ ਹਸਪਤਾਲ ਸ਼ੁਰੂ ਕਰ ਰਹੇ ਹਾਂ, ਫੈਮਿਲੀ ਡਾਕਟਰਸ ਬਣਾ ਰਹੇ ਹਾਂ ਤਾਂ ਕਿ ਉਹ ਡਾਕਟਰ ਨੂੰ ਥੋੜ੍ਹਾ ਜਿਹਾ ਪਤਾ ਹੋਵੇ ਵੀ ਜਿਹੜਾ ਵੀ ਬੱਚਾ ਆ ਗਿਆ ਉਹਦਾ ਇਲਾਜ ਕਿਵੇਂ ਕਰਨਾ, ਔਰਤ ਦਾ ਕਿਵੇਂ ਕਰਨਾ। ਇਹ ਨਵੇਂ ਕਨਸੈਪਟ ਲੈ ਕੇ ਆ ਰਹੇ ਹਾਂ ਜੀ। ਪੈਲੀਏਟਿਵ ਕੇਅਰ ਦਾ ਲੈ ਕੇ ਆ ਰਹੇ ਹਾਂ, ਕਿਸੇ ਨੂੰ ਇਨਕਿਉਰੇਬਲ ਡਿਜ਼ੀਜ਼ ਹੋ ਗਈ, ਕੈਂਸਰ ਹੋ ਗਿਆ, ਪਾਸਾ ਮਾਰਿਆ ਗਿਆ, ਉਹਦਾ ਕਿੱਦਾਂ ਕਰਨਾ ਜੀ। ਜੈਰੀਐਟ੍ਰਿਕ ਕੇਅਰ ਲੈ ਕੇ ਆ ਰਹੇ ਹਾਂ। ਸੋ ਅਸੀਂ ਜਿਹੜੀ ਐਜੂਕੇਸ਼ਨ ਹੈ, ਮੈਡੀਕਲ ਐਜੂਕੇਸ਼ਨ, ਉਹਨੂੰ ਰਿਫਾਰਮ ਕਰ ਰਹੇ ਹਾਂ ਉਹਨੂੰ, ਠੀਕ ਹੈ ਜੀ। Primary care, secondary care, tertiary care ਹੈ। ਪਹਿਲੀ ਵਾਰੀ ਕੋਈ prevention of disease, promotion of health ਕਰ ਰਹੇ ਹਾਂ, ਰੀਹੈਬਿਲਿਟੇਸ਼ਨ ਸਰਵਿਸਿਜ਼ ਕਰ ਰਹੇ ਹਾਂ। ਪਹਿਲੀ ਵਾਰੀ ਇੱਕ ਸਰਕਾਰ ਹੈ, ਭਗਵੰਤ ਮਾਨ ਸਰਕਾਰ, ਜਿਹੜੀ ਕਿ ਇੱਕ ਸਟਰਕਚਰਡ ਤਰੀਕੇ ਦੇ ਨਾਲ primary care, secondary care, tertiary care ਦੇ ਵਿੱਚ ਕੰਮ ਕਰ ਰਹੀ ਹੈ।
Sir, have you set any deadline for all these projects?
ਦੇਖੋ, ਡੈਡਲਾਈਨ ਜਿਹੜੀਆਂ ਹੈਗੀਆਂ, ਅਸੀਂ we want to do it as fast as possible. ਦੇਖੋ, ਇਹਦੇ ਵਿੱਚ ਜਿਹੜੇ ਅਸੀਂ ਨਵੇਂ ਕੋਰਸ ਸ਼ੁਰੂ ਕਰਨੇ ਆ, we need permission from the centre, ਉਹਨਾਂ ਨੂੰ ਜਾਣਗੇ, ਉਹਦੇ ਵਿੱਚ ਟਾਈਮ ਲੱਗੇਗਾ ਥੋੜ੍ਹਾ ਜਿਹਾ। ਜਿਹੜੇ ਅਸੀਂ ਰਿਫਾਰਮ ਕਰਨੇ ਆ, ਜਿਵੇਂ ਤੁਹਾਡਾ ਇੱਥੇ ਜਿਹੜਾ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਹੈ ਜੀ, ਜਾਂ ਐਮਰਜੈਂਸੀ ਦੇ ਵਿੱਚ ਸਾਡਾ ਕੰਮ ਕੰਪਲੀਟ ਹੋ ਜਾਏਗਾ 2-3 ਮਹੀਨੇ 'ਚ। Upper limit is 6 months. By the end of this year you will have all the services.